ਹਾਂਜੀ, ਕਿਵੇਂ, ਕੀ ਹਾਲ ਚਾਲ? ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੇ ਬਿਨਾਂ ਟਾਈਮ ਵੇਸਟ ਕੀਤੇ ਕਰਦੇ ਹਾਂ ਵੀਡੀਓ ਸਟਾਰਟ।
ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਵੈਲੈਂਟਾਈਨ ਡੇ। ਤੇ ਤੁਹਾਨੂੰ ਪਤਾ ਹੀ ਹੈ ਕਿ ਅੱਜ ਵੈਲੈਂਟਾਈਨ ਡੇ ਆ ਤੇ ਅੱਜ ਆਪਾਂ ਕੇਕ ਕੱਟ ਕਰਾਂਗੇ ਮੰਮੀ ਵਰਗਿਆਂ ਨਾਲ ਤੇ ਫੈਮਿਲੀ ਨਾਲ ਤੇ।
ਹਾਂਜੀ, ਇੱਕ ਆਹ ਰਿਵਾਜ ਬੜਾ ਚੱਲ ਗਿਆ ਵੈਲੈਂਟਾਈਨ ਮਨਾਉਣ ਦਾ। ਕਹਿੰਦੇ ਗੋਰੇ ਤਾਂ ਦੇਸ਼ ਛੱਡ ਕੇ ਚਲ ਗਏ, ਪਰ ਸਾਡੇ ਲੋਕਾਂ ਦੀਆਂ ਸੋਚਾਂ ਵਿੱਚ ਅੱਜ ਵੀ ਹਜੇ ਗੋਰਿਆਂ ਦੀ ਗੁਲਾਮੀ ਆ। ਠੀਕ ਹੈ, ਤਿਉਹਾਰ ਸਾਰੇ ਸਤਿਕਾਰਯੋਗ ਨੇ, ਪਰ ਆਪਣਾ ਦੇਸ਼ ਵੀ ਨਾ ਭੁਲਾਓ। ਇਸੇ ਦਿਨ ਸਾਡੇ ਦੇਸ਼ ਦੇ 45 ਜਵਾਨ ਸ਼ਹੀਦ ਹੋਏ ਸੀ ਪੁਲਵਾਮਾ ਅਟੈਕ 'ਚ, ਤੇ ਸਾਡੀ ਹਿੰਮਤ ਕਿਵੇਂ ਹੋ ਜਾਂਦੀ ਇਹ ਸਭ ਸੈਲੀਬ੍ਰੇਸ਼ਨ ਕਰਨ ਦੀ? ਭੈਣੇ, ਬਾਕੀ ਤਾਂ ਸਭ ਠੀਕ ਹੈ, ਪਰ ਆਪਣੀ ਸੰਸਕ੍ਰਿਤੀ ਨਾ ਭੁੱਲੋ।
ਵਰਗੇ ਆ ਰਿਹਾ ਤੇ ਆਪਾਂ ਰੈਡੀ ਹੋ ਕੇ ਸੀਗੇ ਤੇ ਦੀਪ ਜੀ ਆ ਰਹੇ ਆ ਤੇ ਬਾਕੀ।
ਭੈਣੇ, ਤੇਰੇ ਦੀਪ ਜੀ ਆਉਂਦੇ ਕਦੋਂ ਨਹੀਂ? ਅੰਗਰੇਜ਼ੀ ਤਿਉਹਾਰਾਂ ਤੋਂ ਲੈ ਕੇ ਭੈਣ ਨੇ ਅੰਗਰੇਜ਼ੀ ਸੰਸਕ੍ਰਿਤੀ ਤੱਕ, ਵਿਰਸਾ ਤੱਕ ਅਪਣਾਇਆ ਹੋਇਆ ਆ। ਕਹਿੰਦੇ ਭੈਣ ਦੀ ਅੰਗੇਜਮੈਂਟ ਹੀ ਹੋਈ ਆ, ਭੈਣ ਦੀਪ ਜੀ ਨਾਲ ਕਈ ਕਈ ਦਿਨ ਬਾਹਰ ਵੀ ਲਾ ਆਉਂਦੀ ਆ। ਇਹਨਾਂ ਦਾ ਪੂਰਾ ਟੋਲਾ ਹੈ, ਬਾਕੀ ਤਾਂ ਵਿਆਹ ਆ, ਪਰ ਇਹ ਭੈਣ ਕੁਵਾਰੀ ਆ। 100 ਤੋਪਾਂ ਦੀ ਸਲਾਮੀ ਦੇਣੀ ਚਾਹੀਦੀ ਹੈ ਤੇਰੇ ਪਰਿਵਾਰ ਵਾਲਿਆਂ ਨੂੰ ਭੈਣੇ, ਜਿਹੜੇ ਤੈਨੂੰ ਇੱਦਾਂ ਬਾਹਰ ਜਾਣ ਦੀ ਇਜਾਜ਼ਤ ਦੇ ਦਿੰਦੇ ਆ। ਸਾਡੇ ਤਾਂ ਸਾਡੇ ਸਹੇਲੀਆਂ ਨਾਲ ਜਾਣਾ ਹੋਏ ਤਾਂ ਉਸ ਗਿੱਟੇ ਛਾਂਗ ਕੇ ਰੱਖ ਦਿੰਦੇ ਆ ਕਿ ਚਲੋ ਹਾਂ, ਕਿੱਦਾਂ ਜਾਂਦੀਆਂ ਆ। ਯਾਰ, ਇਹ ਕੀ ਕਹੀ ਜਾਂਦੀ ਆ? ਤੇਰੇ ਮਾਂ ਪਿਓ ਨੂੰ ਤੇਰੇ ਤੇ ਯਕੀਨ ਨਹੀਂ ਹੈਗਾ? ਨਹੀਂ ਨਹੀਂ ਕਮਲੀਏ, ਯਕੀਨ ਤਾਂ ਹੈਗਾ, ਪਰ ਤੂੰ ਯੂਟਿਊਬਰ ਨਹੀਂ ਨਾ। ਨਾ ਕੀ ਗੱਲ, ਯੂਟਿਊਬਰਾਂ ਤੋਂ ਕੋਈ ਲਾਇਸੈਂਸ ਹੁੰਦਾ ਬਾਹਰ ਜਾਣ ਦਾ? ਹੋ ਹੈਗਾ ਆ, ਤੈਨੂੰ ਨਹੀਂ ਪਤਾ? ਕੀ ਗੱਲ, ਉਹ ਬਾਹਰ ਜਾ ਕੇ ਸਿਖਾਉਂਦੇ ਆ ਕਿ ਲਿਵਿੰਗ 'ਚ ਕਿਵੇਂ ਰਹਿਣਾ ਆ ਤੇ ਮਾਪਿਆਂ ਨੂੰ ਕਿਵੇਂ ਬਣਾਉਣਾ ਆ। ਉੱਲੂ।
ਤੇ ਜੀ ਹਾਂਜੀ, ਦੇਖੋ ਫਿਰ ਆਪਣੀ ਲੁੱਕ।
ਭੈਣੇ, ਕਿੱਦਾਂ ਦੇਖੀਏ ਲੁੱਕ? ਕੈਮਰਾ ਤੇ ਤੂੰ ਕਦੀ ਇੱਧਰ ਨੂੰ ਘੁਮਾ ਦਿੰਨੀ, ਕਦੀ ਤੂੰ ਇੱਧਰ ਨੂੰ ਘੁਮਾ ਦਿੰਨੀ ਆ। ਇੱਕ ਥਾਂ ਟਿਕਾ ਕੇ ਰੱਖ, ਫੇਰ ਹੀ ਲੁੱਕ ਦੇਖਾਂਗੇ। ਭੈਣ ਦਾ ਵਲੋਗ ਲੱਗਦਾ ਪੁੱਠੇ ਸਿੱਧੇ ਹੋ ਕੇ ਦੇਖਣਾ ਪੈਣਾ। ਨਾਲੇ ਤਾਂ ਰੋਟੀ ਪੱਜੂ, ਨਾਲੇ ਭੈਣ ਦਾ ਵਲੋਗ ਦੇਖਿਆ ਜਾਊ, ਨਾਲੇ ਭੈਣ ਦੀ ਲੁੱਕ ਦੇਖੀ ਜਾਊ। ਤੇਰਾ ਵਲੋਗ ਦੇਖਦੇ ਦੇਖਦੇ ਮੇਰੇ ਵੱਖੀ 'ਚ ਕੜੇਲ ਪੈ ਜਾਣੀ ਆ। ਜੇ ਸੋਨੂੰ ਭੈਣ ਦਾ ਵਲੋਗ ਦੇਖਦੇ ਦੇਖਦੇ ਮੈਨੂੰ ਕੁਝ ਹੁੰਦਾ ਹੈ, ਇਹਦੀ ਜ਼ਿੰਮੇਵਾਰ ਸਿਰਫ ਔਰ ਸਿਰਫ ਸੋਨੂੰ ਭੈਣ ਹੋਏਗੀ।
गांव जाने से पहले मैं तुम तीनों को ठिकाने लगा के जाऊंगा।
ਇਹ ਭੈਣ ਸੂਟ ਦੀ ਲੁੱਕ ਘੱਟ ਦਿਖਾਉਂਦੀ ਤੇ ਝੂਟੇ ਮਾੜੇ ਜ਼ਿਆਦਾ ਦਵਾਉਂਦੀ ਹੈ ਫੋਨ ਨੂੰ।
ਠੀਕ ਲੱਗੀ ਜੀ? ਸਾਰਿਆਂ ਨੇ ਕਮੈਂਟ ਕਰਕੇ ਦੱਸੋ ਆਪਣਾ ਸੂਟ ਕਿੱਦਾਂ ਲੱਗਿਆ। ਮੈਨੂੰ ਜ਼ਿਆਦਾਤਰ ਸੂਟ ਪਾਉਣੇ ਪਸੰਦ ਆ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਤੁਹਾਨੂੰ ਸੂਟ ਪਸੰਦ ਆ ਕਿ ਜੀਨ।
ਭੈਣੇ, ਸੂਟ ਤਾਂ ਤੇਰਾ ਬਹੁਤ ਸੋਹਣਾ ਤੇ ਤੂੰ ਵੀ ਬਹੁਤ ਸੋਹਣੀ ਆ, ਪਰ ਥੋੜ੍ਹੀ ਜਿਹੀ ਪੰਜਾਬੀ ਸੋਚ ਵੀ ਰੱਖੋ ਨਾ। ਇਕੱਲੀ ਪੰਜਾਬੀ ਲੁੱਕ ਮੈਟਰ ਨਹੀਂ ਕਰਦੀ, ਪੰਜਾਬੀ ਸੋਚ ਵੀ ਰੱਖੋ। ਫਿਰ ਲੋਕ ਸਾਨੂੰ ਕਮੈਂਟ ਕਰਦੇ ਆ ਕਿ ਅਸੀਂ ਗਲਤ ਬੋਲਦੇ ਆ ਇਹਨਾਂ ਨੂੰ। ਪਰ ਦੇਖੋ, ਆਪਣਾ ਸੱਭਿਆਚਾਰ ਬਹੁਤ ਅਮੀਰ ਆ। ਪਹਿਲਾਂ ਵੱਡਿਆਂ ਦੀ ਘੂਰ ਕਾਫੀ ਹੁੰਦੀ ਸੀਗੀ ਤੇ ਅੱਜ ਸਾਰੀਆਂ ਸੰਗਾਂ ਸ਼ਰਮਾਂ ਲਹਿ ਗਈਆਂ ਆ। ਜੋ ਹੁੰਦਾ ਕੈਮਰੇ ਅੱਗੇ ਮੂੰਹ ਕਰ ਲਓ, ਬਸ ਵਲੌਗ ਬਣਾ ਲਓ। ਇਕੱਲਾ ਪਹਿਰਾਵਾ ਮੈਟਰ ਨਹੀਂ ਕਰਦਾ, ਬੋਲ ਬਾਣੀ ਵੀ ਬੰਦੇ ਦੀ ਮੈਟਰ ਕਰਦੀ ਆ। ਬੋਲ ਬਾਣੀ ਵੀ ਬਹੁਤ ਕੁਛ ਬੰਦੇ ਦਾ ਸੱਭਿਆਚਾਰ, ਬੰਦੇ ਦੀ ਲਿਆਕਤ, ਬੰਦੇ ਦੇ ਸੰਸਕਾਰ ਦੱਸਦੀ ਆ, ਜੋ ਮੈਨੂੰ ਇਹਨਾਂ 'ਚ ਨਜ਼ਰ ਨਹੀਂ ਆਈ। ਬਾਕੀ ਤੁਸੀਂ ਸਭ ਸਿਆਣੇ ਹੋ।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਹੋਪ ਕਰਦੇ ਸਾਰਿਆਂ ਨੇ ਘੈਂਟ ਹੋਵੋਗੇ। ਤੇ ਬਾਬੇ, ਅੱਜ ਹੈਗਾ ਵੈਲੈਂਟਾਈਨ ਡੇ ਹੈ ਨਾ, ਤੇ ਅੱਜ ਆਪਣਾ ਫਸਟ ਵੈਲੈਂਟਾਈਨ ਡੇ ਆ।
ਹੈਂ, ਕੀ ਆ?
ਵੈਲੈਂਟਾਈਨ ਡੇ ਆ।
ਉਹ ਭਰਾਵਾ, ਪਹਿਲਾਂ ਕਹਿਣਾ ਤਾਂ ਸਿੱਖ ਲਾ, ਮਨਾ ਬਾਅਦ ਚੋਂ ਲਈ।
ਹਾਂਜੀ, ਤੇ ਅੱਜ ਆਪਣਾ ਵੈਲੈਂਟਾਈਨ ਡੇ ਰਹਿ ਗਿਆ।
ਮੂੰਹ ਦੇਖ ਕਿਵੇਂ ਬਣਾਇਆ ਦੀਦੀ ਨੇ, ਜਿਵੇਂ ਬਿੱਲੀ ਦੀ ਪੂਛ ਸਾਈਕਲ ਦੇ ਟਾਇਰ ਥੱਲੇ ਆ ਗਈ ਹੋਵੇ। ਨਾ ਨਹੀਂ ਮਨਾਇਆ ਗਿਆ ਤਾਂ ਤਾਂ ਕੀ ਹੋ ਗਿਆ? ਇਹਦੇ ਵਿੱਚ ਕਿਹੜਾ ਕੋਈ ਅਵਾਰਡ ਮਿਲਣਾ ਸੀ ਜਿਹੜਾ ਹੁਣ ਮਿਲਣੋਂ ਰਹਿ ਗਿਆ? ਹੱਦ ਆ ਯਾਰ। ਮੰਨਿਆ ਖੁਸ਼ ਰਹਿਣ ਦੀ ਕੋਈ ਕੀਮਤ ਨਹੀਂ ਹੁੰਦੀ, ਬੰਦਾ ਕਿਸੇ ਵੀ ਤਰੀਕੇ ਖੁਸ਼ ਹੋ ਸਕਦਾ ਹੈ, ਕੋਈ ਦਿਨ ਤਿਉਹਾਰ ਮਨਾ ਕੇ, ਕੋਈ ਕੁਛ ਕਰਕੇ, ਕੋਈ ਕੁਛ ਕਰਕੇ ਖੁਸ਼ ਹੋ ਸਕਦਾ, ਪਰ ਆਪਣੀ ਸੰਸਕ੍ਰਿਤੀ ਤੇ ਨਾ ਭੁੱਲੋ।
ਖਾਓ ਬਰਗਰ, ਮੈਨੂੰ ਤਾਨਾ ਮਾਰਦੇ ਸੀਗੇ। ਹਾਂ, ਮੈਨੂੰ ਤਾਂ ਚਾਹ ਹੀ ਨਹੀਂ ਪੁੱਛੀ ਆ ਕੇ।
ਤਾਨਾ ਤਾਂ ਭੈਣਾ ਉਹਨੇ ਸੱਚਾ ਮਾਰਿਆ ਹੋਣਾ। ਸਾਰਾ ਦਿਨ ਤੇ ਭੈਣ ਨੂੰ ਵਲੌਗ ਬਣਾਉਣ ਤੋਂ ਟਾਈਮ ਨਹੀਂ ਲੱਗਦਾ ਤੇ ਚਾਹ ਸਵਾਹ ਪੁੱਛਣੀ ਕਿਸੇ ਨੂੰ। ਇਹਨਾਂ ਦਾ ਤੇ ਉਹ ਹਿਸਾਬ ਹੈ, ਖਾਂਦੇ ਆ ਤਾਂ ਵਲੌਗ, ਪੀਂਦੇ ਆ ਤਾਂ ਵਲੌਗ, ਮੂਤਦੇ ਆ ਤਾਂ ਵਲੌਗ, ਹੱਗਦੇ ਆ ਤਾਂ ਵਲੌਗ, ਮੂੰਹ ਬਣਾਉਂਦੇ ਆ ਤਾਂ ਵਲੌਗ, ਵਲੌਗ ਹੀ ਵਲੌਗ, ਵਲੌਗੋ ਵਲੌਗ ਹੀ ਕੰਮ ਹੋਇਆ ਪਿਆ।
ਦੀਦੀ ਨਾਲ ਮੇਰੀ ਹੋ ਗਈ ਸੀ ਫਾਈਟ ਤੇ ਛੋਟੇ ਦੀਦੀ ਆ ਕੇ ਆ, ਤੇ ਹੁਣ ਆਪਾਂ ਵੈਲੈਂਟਾਈਨ ਡੇ ਨਹੀਂ ਮਨਾਇਆ ਗਿਆ।
ਜਾਓ ਓਏ, ਭੈਣ ਨੂੰ ਡਾਕਟਰ ਡੁਕਟਰ ਦੇ ਲੈ ਕੇ ਜਾਓ, ਦਿਖਾਓ ਇਹਨੂੰ, ਇਹਦਾ ਦਿਮਾਗ ਖਰਾਬ ਹੋ ਗਿਆ ਲੱਗਦਾ। ਇਹਨੇ ਵੈਲੈਂਟਾਈਨ ਡੇ ਨਹੀਂ ਮਨਾਇਆ ਗਿਆ ਤੇ ਇਹਦਾ ਦਿਮਾਗ ਹੀ ਖਰਾਬ ਹੋ ਗਿਆ। ਜਾਓ, ਇਹਨੂੰ ਗਲੂਕੋਸ ਗਲੂਸ ਚੜਾਓ। ਉਹ ਇੱਕੋ ਗੱਲ ਹੀ ਕਰੀ ਜਾਂਦੀ ਵਾਰ-ਵਾਰ, ਇੱਕੋ ਗੱਲ ਹੀ ਕਰੀ ਜਾਂਦੀ ਵਾਰ-ਵਾਰ, ਵੈਲੈਂਟਾਈਨ ਡੇ ਨਹੀਂ ਮਨਾਇਆ, ਵੈਲੈਂਟਾਈਨ ਡੇ ਨਹੀਂ ਮਨਾਇਆ। ਇੰਨੇ ਤਾਂ ਨਿਆਣੇ ਚੀਜੀ ਪਿੱਛੇ ਨਹੀਂ ਇੱਕ ਗੱਲ ਕਰਦੇ ਵਾਰ-ਵਾਰ।
ਗਾਲੀ ਭਈਆ, मेरा मुंह से निकल गई, मेरी जबान टूट गई यार।
ਲਓ ਜੀ, ਇਹਦਾ ਤੇ ਹੋ ਗਿਆ ਦਿਮਾਗ ਖਰਾਬ। ਹੁਣ ਸਾਡਾ ਇਹਦੀ ਵੀਡੀਓ ਦੇਖ ਦੇਖ ਕੇ ਨਾ ਦਿਮਾਗ ਖਰਾਬ ਹੋਏ, ਇਸ ਕਰਕੇ ਵੀਡੀਓ ਕਰਦੇ ਆ ਇੱਥੇ ਹੀ ਐਂਡ। ਤੇ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਓਕੇ ਜੀ, ਮਿਲਦੇ ਆ ਕੱਲ ਅਗਲੀ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ।
ਖੁਰੇ ਕਿਹੜੀ ਯਾਰੀ ਦੀ ਦੁਹਾਈ ਜਾਨਾ ਭਾਈ, ਹੱਥ ਤੇ ਸਿਮਰਨ ਕੇ ਯਾਰੀ।